ਹੈਲੋ ਦੋਸਤੋ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਵੀਟ ਕੌਰਨ। ਸਭ ਤੋਂ ਪਹਿਲਾਂ ਸਵੀਟ ਕੌਰਨ ਨੂੰ ਇੱਕ ਟੋਪੀਏ ਦੇ ਵਿੱਚ ਪਾ ਕੇ ਪੰਜ ਮਿੰਟ ਲਈ ਗਰਮ ਕਰ ਲਵਾਂਗੇ। ਉਬਲਣ ਤੋਂ ਬਾਅਦ ਇਹਨਾਂ ਨੂੰ ਆਪਾਂ ਛਾਣ ਲਵਾਂਗੇ ਤੇ ਸਭ ਤੋਂ ਪਹਿਲਾਂ ਐਡ ਕਰਾਂਗੇ ਆਪਾਂ ਇਹਦੇ ਵਿੱਚ ਘਿਓ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਬਟਰ ਵੀ ਐਡ ਕਰ ਸਕਦੇ ਹੋ। ਘਿਓ ਪਾ ਕੇ ਇਹਨੂੰ ਹੁਣ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਵਾਂਗੇ ਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਬਰੀਕ ਕਟਿਆ ਹੋਇਆ ਪਿਆਜ਼। ਬਰੀਕ ਕਟਿਆ ਹੋਇਆ ਪਿਆਜ਼ ਪਾਉਣ ਤੋਂ ਬਾਅਦ ਆਪਾਂ ਇਹਨੂੰ ਇੱਕ ਵਾਰੀ ਫਿਰ ਤੋਂ ਵਧੀਆ ਤਰੀਕੇ ਨਾਲ ਮਿਕਸ ਕਰ ਲਵਾਂਗੇ। ਪਿਆਜ਼ ਨੂੰ ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚੰਕੀ ਚਾਟ ਮਸਾਲਾ, ਜੋ ਕਿ ਮੇਨ ਚੀਜ਼ ਹੈ ਇਸ ਰੈਸਿਪੀ ਦੀ। ਚਾਟ ਮਸਾਲੇ ਨੂੰ ਅੱਛੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਨਿੰਬੂ ਦਾ ਰਸ ਪਾਵਾਂਗੇ, ਜੋ ਇਹਦੇ ਟੇਸਟ ਨੂੰ ਹੋਰ ਵੀ ਵਧਾ ਦਿੰਦਾ ਵਾ। ਨਿੰਬੂ ਦਾ ਰਸ ਪਾਉਣ ਤੋਂ ਬਾਅਦ ਆਪਾਂ ਫਿਰ ਤੋਂ ਇਹਨੂੰ ਇੱਕ ਵਾਰੀ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਣੇ ਸਵੀਟ ਕੌਰਨ ਬਣ ਕੇ ਤਿਆਰ ਹੈ ਜੀ। ਤੇ ਦੋਸਤੋ, ਦਸ ਮਿੰਟ ਦੀ ਮਿਹਨਤ ਦੇ ਨਾਲ ਚਟਪਟੇ ਸਵੀਟ ਕੌਰਨ ਇੱਕਦਮ ਰੈਡੀ ਨੇ। ਤੁਸੀਂ ਇਸ ਦੇ ਉੱਤੇ ਹੋਰ ਨਿੰਬੂ ਪਾ ਕੇ ਇੰਜੋਏ ਕਰ ਸਕਦੇ ਹੋ ਤੇ ਬੜੀ ਈਜ਼ੀ ਰੈਸਿਪੀ ਹੈ। ਅਗਰ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।